ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਦੋਂ ਮਹਾਰਾਜ ਨੇ ਇਹ ਸਾਰਾ ਕੌਤਕ ਵਰਤਾ ਦਿੱਤਾ ਤਾਂ ਉਦੋਂ ਰਾਜਾ ਫਤਿਹ ਸ਼ਾਹ ਤੇ ਮੇਦਨੀ ਪ੍ਰਕਾਸ਼, ਇਹਨਾਂ ਦੋਵੇਂ ਪਹਾੜੀ ਰਾਜਿਆਂ ਨੇ ਮਹਾਰਾਜ ਅੱਗੇ ਹੱਥ ਜੋੜੇ ਤੇ ਬੇਨਤੀ ਕੀਤੀ ਤੇ ਕਹਿੰਦੇ ਹਨ, ਮਹਾਰਾਜ ਤੁਸੀਂ ਤਾਰਨਹਾਰ ਹੋ, ਤੁਸੀਂ ਤਾਂ ਇਹਨਾਂ ਪਸ਼ੂਆਂ ਉੱਤੇ ਵੀ ਤਰਸ ਖਾਂਦੇ ਹੋ, ਸਾਡੇ ਉੱਤੇ ਵੀ ਤਰਸ ਖਾਓ, ਸਾਡੀ ਵੀ ਅਜੂਨੀ ਕੱਟ ਦਿਓ। ਸਾਨੂੰ ਰਾਜ ਕਰਦਿਆਂ ਹੋਇਆਂ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਗਏ ਹਨ ਤੇ ਤੁਸੀਂ ਤਾਂ ਖੁਦ ਖੁਦਾ ਭਗਵਾਨ ਪਰਮਾਤਮਾ ਹੋ, ਸਾਨੂੰ ਕਿਰਪਾ ਕਰਕੇ ਇਹਨਾਂ ਪਸ਼ੂ ਜੂਨੀਆਂ ਤੋਂ ਬਚਾਉਣਾ। ਉਦੋਂ ਫਿਰ ਮਹਾਰਾਜ ਅਕਾਲ ਪੁਰਖ ਬਾਜਾਂ ਵਾਲੇ ਨੇ ਕਿਹਾ ਸੀ ਕਿ ਭਾਈ ਸਤਸੰਗਤ ਦੇ ਵਿੱਚ ਬਹਿ ਕੇ ਅਕਾਲ ਪੁਰਖ ਦਾ ਨਾਮ ਜਪਿਆ ਕਰੋ, ਨਾਮ ਜਪਣ ਦੇ ਨਾਲ ਤੁਹਾਡਾ ਭਲਾ ਹੋਵੇਗਾ, ਬਾਕੀ ਕਿਸੇ ਦੇ ਨਾਲ ਧੱਕਾ ਨਾ ਕਰੋ ਤੇ ਕਿਸੇ ਨਾਲ ਵੀ ਅਨਿਆਏ ਨਾ ਕਰੋ। ਤੇ ਗੁਰੂ ਪਾਤਸ਼ਾਹ ਦੀ ਹੁਕਮ ਦੇ ਅਨੁਸਾਰ ਉਹ ਜੋ ਮਰਿਆ ਹੋਇਆ ਬੱਬਰ ਸ਼ੇਰ ਸੀ, ਉਸ ਦੀ ਲਾਸ਼ ਨੂੰ ਪਾਉਂਟਾ ਸਾਹਿਬ ਲਿਆਂਦਾ ਗਿਆ ਤੇ ਜਦੋਂ ਇਹ ਲਾਸ਼ ਉੱਥੋਂ ਦੇ ਨਿਵਾਸੀਆਂ ਨੇ ਦੇਖੀ ਤਾਂ ਉਹ ਇੱਕਦਮ ਪ੍ਰਸੰਨ ਹੋ ਗਏ ਤੇ ਮਹਾਰਾਜ ਦੀ ਜੈ ਜੈਕਾਰ ਕਰਨ ਲੱਗੇ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜ ਆਪਣਾ ਦੀਵਾਨ ਸਜਾ ਕੇ ਬੈਠੇ ਸਨ ਤੇ ਉਧਰੋਂ ਦੂਜੇ ਪਾਸੋਂ ਇੱਕ ਗੁਰੂ ਦਾ ਸਿੱਖ ਦੌੜਦਾ ਦੌੜਦਾ ਹੋਇਆ ਮਹਾਰਾਜ ਕੋਲ ਪਹੁੰਚਦਾ ਹੈ ਤੇ ਆ ਕੇ ਕਹਿੰਦਾ ਹੈ ਕਿ ਮਹਾਰਾਜ, ਤੁਹਾਡੀ ਸੰਗਤ ਲੁੱਟੀ ਗਈ। ਕਹਿੰਦਾ ਹੈ ਕਿ ਮਹਾਰਾਜ, ਆਪ ਜੀ ਦੇ ਨੇੜੇ ਹੀ ਇੱਕ ਪਿੰਡ ਹੈ, ਉੱਥੇ ਆ ਕੇ ਸੰਗਤ ਨੇ ਉਤਾਰਾ ਕੀਤਾ ਸੀ ਤੇ ਉੱਥੋਂ ਦੀ ਮਾੜੀ ਮੱਤ ਵਾਲੇ ਬੰਦਿਆਂ ਨੇ ਉਸ ਸੰਗਤ ਉੱਤੇ ਹੱਲਾ ਬੋਲ ਦਿੱਤਾ ਤੇ ਕਹਿੰਦਾ ਹੈ ਕਿ ਮਹਾਰਾਜ, ਜਿਨ੍ਹਾਂ ਸਿੰਘਾਂ ਕੋਲੇ ਸ਼ਸਤਰ ਸਨ ਉਹਨਾਂ ਨੇ ਤਾਂ ਉਹਨਾਂ ਮਾੜੀ ਮੱਤ ਵਾਲੇ ਬੰਦਿਆਂ ਦਾ ਡਟ ਕੇ ਮੁਕਾਬਲਾ ਕੀਤਾ, ਪਰ ਜਿਨ੍ਹਾਂ ਦੇ ਕੋਲ ਸ਼ਸਤਰ ਨਹੀਂ ਸਨ ਉਹਨਾਂ ਨੂੰ ਉਹ ਮਾੜੀ ਮੱਤ ਵਾਲੇ ਬੰਦਿਆਂ ਨੇ ਲੁੱਟ ਲਿਆ ਹੈ। ਤੇ ਕਹਿੰਦਾ ਹੈ ਕਿ ਮਹਾਰਾਜ, ਸਾਰੀਆਂ ਸੰਗਤਾਂ ਆਪ ਜੀ ਦੇ ਲਈ ਉਪਹਾਰ ਲੈ ਕੇ ਆਈਆਂ ਸਨ ਜੋ ਆ ਕੇ ਤੁਹਾਡੇ ਚਰਨਾਂ ਵਿੱਚ ਪ੍ਰਵਾਨ ਕਰਨੇ ਸਨ, ਪਰ ਉਹਨਾਂ ਨੂੰ ਤਾਂ ਉਹ ਮਾੜੀ ਮੱਤ ਵਾਲੇ ਬੰਦਿਆਂ ਨੇ ਲੁੱਟ ਲਿਆ ਹੈ। ਤੇ ਮਹਾਰਾਜ ਨੇ ਉਦੋਂ ਹੀ ਗੜਕਦੀ ਆਵਾਜ਼ ਵਿੱਚ ਵੀਰ ਰਸ ਵਿੱਚ ਆ ਕੇ ਕਿਹਾ ਸੀ ਕਿ ਸਾਡਾ ਹੁਕਮ ਹੈ ਕਿ ਸਾਰੇ ਸਿੱਖ ਸ਼ਸਤਰਧਾਰੀ ਹੋ ਜਾਣ ਤੇ ਆਹ ਜਿਨ੍ਹਾਂ ਨੇ ਇਹ ਭੈੜਾ ਕੰਮ ਕੀਤਾ ਹੈ, ਅਸੀਂ ਉਹਨਾਂ ਮਾੜੀ ਮੱਤ ਵਾਲਿਆਂ ਨੂੰ ਡੰਡ ਦੇਵਾਂਗੇ। ਤੇ ਜਿਹੜੀ ਸੰਗਤ ਨੂੰ ਉੱਥੇ ਲੁੱਟਿਆ ਗਿਆ ਸੀ ਤੇ ਦੁਖੀ ਹਿਰਦੇ ਦੇ ਨਾਲ ਮਹਾਰਾਜ ਕੋਲ ਆਈ ਸੀ, ਉਹਨਾਂ ਨੂੰ ਦਿਲਾਸਾ ਦੇ ਕੇ ਮਹਾਰਾਜ ਦੇ ਕੋਲ ਬਿਠਾ ਦਿੱਤਾ ਗਿਆ। ਤੇ ਮਹਾਰਾਜ ਅਗਲੇ ਦਿਨ ਹੀ ਸ਼ਿਕਾਰ ਖੇਡਣ ਦੇ ਨਾਂ ਤੇ ਉਸ ਪਿੰਡ ਵੱਲ ਤੁਰ ਪਏ ਜਿੱਥੇ ਸੰਗਤ ਨੂੰ ਲੁੱਟਿਆ ਗਿਆ ਸੀ। ਮਹਾਰਾਜ ਦੇ ਅੱਗੇ ਅੱਗੇ ਅਜੀਤ ਨਗਾਰਾ ਵੱਜਦਾ ਜਾ ਰਿਹਾ ਸੀ ਤੇ ਮਹਾਰਾਜ ਦੇ ਕਾਫਲੇ ਦੇ ਨਾਲ ਕੁਝ ਸਿੰਘ ਸ਼ਸਤਰਧਾਰੀ ਸਨ। ਤੇ ਮਹਾਰਾਜ ਦਾ ਜਦੋਂ ਅਜੀਤ ਨਗਾਰਾ ਵੱਜਦਾ ਸੀ, ਉਸ ਦੀਆਂ ਚੋਭਾਂ ਤੋਂ ਵੈਰੀ ਥਰ-ਥਰ ਕੰਬਦੇ ਸਨ, ਡਰਿਆ ਕਰਦੇ ਸਨ। ਮਹਾਰਾਜ ਦੇ ਨਾਲ ਤਿਆਰ ਬਰ ਤਿਆਰ ਸਿੰਘ ਘੋੜਿਆਂ ਉੱਤੇ ਅਸਵਾਰ ਹੋ ਕੇ ਚੱਲ ਪਏ ਸਨ। ਜਦੋਂ ਕਲਗੀਧਰ ਮਹਾਰਾਜ ਉਸ ਪਿੰਡ ਦੇ ਨੇੜੇ ਪਹੁੰਚੇ ਤਾਂ ਉੱਥੇ ਜਾ ਕੇ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਦੁਸ਼ਟਾਂ ਨੂੰ ਮਾਰ ਕੇ ਜਿਹੜੀ ਉਹਨਾਂ ਨੇ ਸਿੱਖ ਸੰਗਤ ਕੋਲੋਂ ਭੇਟਾ ਲੁੱਟੀ ਸੀ, ਉਹ ਇਹਨਾਂ ਤੋਂ ਵਾਪਸ ਲੈ ਲਵੋ।
ਤੇ ਦੂਜੇ ਪਾਸੇ ਗੁੱਜਰਾਂ ਤੇ ਰੰਗੜਾਂ ਨੇ ਸਿੰਘਾਂ ਨੂੰ ਆਉਂਦੇ ਹੋਏ ਦੇਖ ਲਿਆ, ਪਰ ਉਹ ਹੰਕਾਰ ਦੇ ਨਾਲ ਭਰੇ ਹੋਏ ਸਨ ਤੇ ਉਹਨਾਂ ਨੇ ਵੀ ਆਪਣੇ ਹੱਥਾਂ ਵਿੱਚ ਸ਼ਸਤਰ ਕਾਇਮ ਕਰ ਲਏ। ਤੇ ਦੂਜੇ ਪਾਸੇ ਸਿੰਘਾਂ ਨੂੰ ਵੀ ਪਤਾ ਚੱਲ ਗਿਆ ਸੀ ਕਿ ਹੁਣ ਇੱਥੇ ਜੰਗ ਹੋਵੇਗਾ ਤੇ ਮਹਾਰਾਜ ਦੇ ਸਿੰਘਾਂ ਨੇ ਆਪਣੀਆਂ ਕਿਰਪਾਨਾਂ ਦੇ ਨਾਲ ਉੱਥੇ ਰੰਗੜਾਂ ਦੇ ਆਹੂ ਲਾਹ ਕੇ ਰੱਖ ਦਿੱਤੇ। ਉੱਥੇ ਕਈਆਂ ਨੇ ਤਾਂ ਸਿੰਘਾਂ ਉੱਤੇ ਗੋਲੀਆਂ ਵੀ ਚਲਾਈਆਂ ਸਨ, ਪਰ ਸਿੰਘਾਂ ਨੇ ਸਾਰਿਆਂ ਨੂੰ ਮਾਰ ਦਿੱਤਾ। ਪਰ ਦੂਜੇ ਪਾਸਿਓਂ ਕੁਝ ਹੋਰ ਰੰਗੜ ਉੱਭਰ ਕੇ ਆ ਗਏ ਤੇ ਜਿਨ੍ਹਾਂ ਨੇ ਸਿੰਘਾਂ ਉੱਤੇ ਸ਼ਸਤਰਾਂ ਨਾਲ ਵਾਰ ਕਰ ਦਿੱਤਾ। ਤੇ ਇੱਕ ਪਾਸਿਓਂ ਗੁੱਜਰ ਚੜ੍ਹ ਕੇ ਆ ਗਏ, ਜਿਨ੍ਹਾਂ ਨੇ ਸਿੰਘਾਂ ਉੱਪਰ ਗੋਲੀਆਂ ਚਲਾ ਦਿੱਤੀਆਂ ਅਤੇ ਕਈ ਸਿੰਘ ਇੱਥੇ ਫੱਟੜ ਵੀ ਹੋਏ, ਉਹਨਾਂ ਦੇ ਗੋਲੀਆਂ ਵੀ ਲੱਗੀਆਂ ਤੇ ਉੱਥੇ ਕਈ ਸਿੰਘ, ਇਤਿਹਾਸਕਾਰ ਦੱਸਦੇ ਹਨ, ਸ਼ਹੀਦ ਵੀ ਹੋ ਗਏ ਸਨ। ਫਿਰ ਮਹਾਰਾਜ ਦੇ ਖਾਲਸੇ ਨੇ ਇੱਕ ਵੱਡਾ ਹੱਲਾ ਕੀਤਾ, ਜਿਸ ਦੇ ਸਾਹਮਣੇ ਵੈਰੀ ਟਿਕ ਨਾ ਸਕੇ। ਹੁਣ ਜਦੋਂ ਇੱਥੇ ਘਸਮਾਨ ਦੀ ਲੜਾਈ ਹੋ ਰਹੀ ਸੀ ਤਾਂ ਇਹਨਾਂ ਵਿੱਚ ਬਹੁਤ ਸਾਰੇ ਰੰਗੜ ਮਾਰੇ ਗਏ ਤੇ ਜਦੋਂ ਰੰਗੜ ਮਰਦੇ ਦੇਖੇ ਦੂਜੇ ਰੰਗੜਾਂ ਨੇ ਤਾਂ ਉਹਨਾਂ ਨੇ ਸਮਝ ਲਿਆ ਸੀ ਕਿ ਵੀ ਆਹ ਗੁਰੂ ਦੇ ਸਿੰਘ ਸ਼ੇਰਾਂ ਦੇ ਵਾਂਗ ਪੈ ਗਏ ਹਨ ਤੇ ਉਹਨਾਂ ਨੇ ਇਹ ਸਮਝ ਲਿਆ ਕਿ ਹੁਣ ਇੱਥੇ ਹਥਿਆਰ ਸੁੱਟ ਦੇਣੇ ਚਾਹੀਦੇ ਹਨ। ਫਿਰ ਗੁੱਜਰਾਂ ਤੇ ਰੰਗੜਾਂ ਨੇ ਹਥਿਆਰ ਉੱਥੇ ਸੁੱਟ ਦਿੱਤੇ ਤੇ ਉੱਥੋਂ ਬੈਠ ਕੇ ਹੀ ਉਹਨਾਂ ਨੇ ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਉੱਤੇ ਦਇਆ ਕਰੋ, ਸਾਨੂੰ ਰੱਖ ਲਵੋ, ਹੁਣ ਅਸੀਂ ਤੁਹਾਡੀ ਆਗਿਆ ਦੇ ਵਿੱਚ ਹਾਂ। ਪਰ ਦੂਜੇ ਪਾਸੇ ਜੋ ਖਾਲਸਾ ਸੀ, ਉਹ ਜੰਗ ਦਾ ਮੈਦਾਨ ਛੱਡਣ ਨੂੰ ਰਾਜੀ ਨਹੀਂ ਸੀ। ਫਿਰ ਭਾਈ ਦਇਆ ਸਿੰਘ ਜੀ ਨੇ ਉੱਥੇ ਕੁਝ ਰੰਗੜਾਂ ਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਦੂਜੀ ਸਾਈਡ ਹਨ। ਫਿਰ ਉਹਨਾਂ ਵਿੱਚੋਂ ਕੁਝ ਰੰਗੜ ਭੱਜ ਕੇ ਮਹਾਰਾਜ ਵੱਲ ਜਾਂਦੇ ਹਨ। ਜਿਹੜੇ ਭੱਜ ਕੇ ਮਹਾਰਾਜ ਦੀ ਸ਼ਰਨ ਵਿੱਚ ਪਹੁੰਚ ਗਏ, ਉਹ ਰੰਗੜ ਤਾਂ ਬਚ ਗਏ, ਪਰ ਜਿਹੜੇ ਅੜ ਗਏ ਉਹਨਾਂ ਨੂੰ ਖਾਲਸੇ ਨੇ ਝਾੜ ਕੇ ਰੱਖ ਦਿੱਤਾ। ਤੇ ਮਹਾਰਾਜ ਦੇ ਖਾਲਸੇ ਨੇ ਉੱਥੇ ਸਾਰੇ ਰੰਗੜਾਂ ਅਤੇ ਗੁੱਜਰਾਂ ਦੇ ਘਰ ਢਾਹ ਦਿੱਤੇ ਤੇ ਜੋ ਸਿੱਖ ਸੰਗਤ ਤੋਂ ਲੁੱਟਿਆ ਹੋਇਆ ਸਮਾਨ ਸੀ ਉਹ ਵਾਪਸ ਲਿਆਂਦਾ। ਤੇ ਜਿਹੜੇ ਰੰਗੜ ਤੇ ਗੁੱਜਰ ਮਹਾਰਾਜ ਦੀ ਸ਼ਰਨ ਵਿੱਚ ਆ ਗਏ ਸਨ, ਉਹਨਾਂ ਨੂੰ ਮਹਾਰਾਜ ਨੇ ਉਪਦੇਸ਼ ਕੀਤਾ, ਜੇ ਅੱਜ ਤੋਂ ਬਾਅਦ ਤੁਸੀਂ ਕਿਸੇ ਵੀ ਸਾਡੀ ਸਿੱਖ ਸੰਗਤ ਦਾ ਜਾਂ ਕਿਸੇ ਮਜ਼ਲੂਮ ਦਾ ਨੁਕਸਾਨ ਕੀਤਾ ਤਾਂ ਅਸੀਂ ਤੁਹਾਡਾ ਨਾਸ ਕਰਕੇ ਰੱਖ ਦੇਵਾਂਗੇ। ਤੇ ਇਹ ਸੀ ਇਤਿਹਾਸ ਮਹਾਰਾਜ ਕਲਗੀਆਂ ਵਾਲੇ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।